ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇੱਕ ਮੁਸਲਮਾਨ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜ਼ਖਮ ਦੀ ਪੱਟੀ ਖੋਲ੍ਹੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ 14 ਦਿਨਾਂ ਬਾਅਦ 1705 ਈਸਵੀ ਨੂੰ ਤਖਤੂਪੁਰਾ ਤੋਂ ਹੁੰਦੇ ਹੋਏ ਪਿੰਡ ਮੱਧੇਕੇ ਪਹੁੰਚੇ ਤੇ ਤੀਰ ਤਲਵਾਰ ਚਲਾਉਣ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਂਗਲ ਤੇ ਜ਼ਖਮ ਹੋ ਗਿਆ ਸੀ ਤੇ ਉਂਗਲ ਪੱਕ ਜਾਣ ਕਰਕੇ ਪੱਟੀ ਨਾਲ ਚਿੰਬੜ ਜਾਂਦੀ ਸੀ। ਇੱਥੇ ਸੰਘਣਾ ਜੰਗਲ ਹੋਣ ਕਰਕੇ ਇੱਕ ਮੁਸਲਮਾਨ ਲੁਹਾਰ ਪਸ਼ੂ ਚਰਾ ਰਿਹਾ ਸੀ ਅਤੇ ਗੁਰੂ ਸਾਹਿਬ ਜੀ ਨੇ ਉਸ ਨੂੰ ਪਿੰਡ ਵਿੱਚ ਵੈਦ ਹੋਣ ਬਾਰੇ ਪੁੱਛਿਆ ਤਾਂ ਮੁਸਲਮਾਨ ਲੁਹਾਰ ਨੇ ਪਿੰਡ ਵਿੱਚ ਵੈਦ ਹੋਣ ਨਾ ਦੀ ਇਹ ਗੱਲ ਕਹਿੰਦੇ ਹੋਏ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਮੈਂ ਮੁਸਲਮਾਨ ਹਾਂ, ਜੇਕਰ ਇਜਾਜ਼ਤ ਹੋਵੇ ਤਾਂ ਗੁਰੂ ਸਾਹਿਬ ਜੀ ਮੈਂ ਪੱਟੀ ਖੋਲ੍ਹ ਦੇਵਾਂ। ਗੁਰੂ ਸਾਹਿਬ ਜੀ ਕਹਿੰਦੇ, ਸਾਡਾ ਧਰਮ ਨਾਲ ਕੋਈ ਵਿਰੋਧ ਨਹੀਂ, ਕੇਵਲ ਜ਼ੁਲਮ ਨਾਲ ਹੈ, ਤੁਸੀਂ ਪੱਟੀ ਖੋਲ੍ਹੋ। ਉਸ ਨੇ ਮੂੰਹ ਦੀ ਭਾਫ ਦੇ ਕੇ ਗੁਰੂ ਸਾਹਿਬ ਜੀ ਦੀ ਪੱਟੀ ਖੋਲ੍ਹ ਦਿੱਤੀ। ਗੁਰੂ ਸਾਹਿਬ ਜੀ ਨੇ ਖੁਸ਼ ਹੋ ਕੇ ਕਿਹਾ, ਤੁਸੀਂ ਹੁੱਕਾ ਨਹੀਂ ਪੀਣਾ ਅਤੇ ਵੱਟੇ ਦਾ ਸਾਕ ਨਹੀਂ ਲੈਣਾ, ਤੁਹਾਡੇ ਵੰਸ਼ ਵਿੱਚ ਵਾਧਾ ਹੋਵੇਗਾ। ਗੁਰੂ ਸਾਹਿਬ ਜੀ ਦੇ ਬਚਨ ਪੂਰੇ ਹੋਏ, ਪਰ ਬਾਅਦ ਵਿੱਚ ਹੌਲੀ-ਹੌਲੀ ਉਸ ਦਾ ਪਰਿਵਾਰ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਮੁਨਕਰ ਹੋ ਗਿਆ। ਉਸ ਦੇ ਪਰਿਵਾਰ ਦਾ ਨਾਸ ਹੋ ਗਿਆ।